ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਪੰਜ ਸੱਤ ਜਾਨਵਰ ਦਿਖਾਉਣੇ ਆ। ਜਿਹੜੇ ਜਿਹੜੇ ਜਾਨਵਰ ਦਿਖਾਉਣੇ ਆ, ਮੂਹਰੇ ਫੁੱਟ ਲਾਤੀ ਆ। ਨੁਕਰੀ ਘੋੜੀ ਚੈੱਕ ਕਰੋ, ਬਹੁਤ ਸੋਹਣਾ ਹੁਸਨ ਆ। ਤੇ ਆਹ ਗੱਭਣ ਘੋੜੀ 8 ਮਹੀਨਿਆਂ ਦੀ, 12 ਤਰੀਕ ਨੂੰ ਗੱਭਣ ਹੋ ਜਾਣਾ ਜੀ ਇਹਨੇ। ਤੇ ਕੱਦ ਕੁੱਦ ਵੀ ਬਹੁਤ ਆ, ਰੰਗ ਦੇਖੋ ਕਿੰਨਾ ਪੱਕਾ, ਮੱਥੇ ਮਾਰਕਿੰਗ ਬਹੁਤ ਸੋਹਣੀ ਆ। ਤੇ 51,000 ਘੋੜੇ ਦੀ ਫੀਸ ਆ ਜਿਹੜੇ ਤੋਂ ਗੱਭਣ। ਨੰਬਰ 3 ਤੇ ਆ ਹਜ਼ਾਰਾਂ ਦੇ ਮੁੱਲ ਦੀ ਘੋੜੀ ਆ, ਜਮਾਂ ਘੱਟ ਮੁੱਲ ਦੀ। ਵੀਡੀਓ 'ਚ ਸਾਰਿਆਂ ਤੋਂ ਘੱਟ ਮੁੱਲ ਦੀ ਇਹ ਘੋੜੀ ਆ, ਇਹ ਦੇਖ ਲਓ। ਤੇ ਆ ਬਸ਼ੇਰੀ ਚੈੱਕ ਕਰੋ, ਹਜੇ 6.5 7 ਮਹੀਨੇ ਹੋਏ, ਕੱਦ ਦੇਖੋ ਜਮਾਂ ਸਪੌਟਲੈਸ, ਲੱਤ ਦੀ ਨਲੀ ਨੂਲੀ ਦੇਖੋ, ਚੈੱਕ ਕਰੋ, ਹੁਸਨ ਵੀ ਫੁੱਲ ਆ। ਤੇ ਮੰਨ ਲਓ ਕੀ ਕਹਿਣਾ, ਇੱਕ ਅੱਧਾ ਸਪੌਟ ਨਿਕਲਿਆ ਤੇ ਆਹ ਘੋੜੀ ਹੋਈ 61 ਇੰਚ ਵਾਲੀ, ਲੈਂਥ ਲੁੰਥ ਬਾਡਾ ਚੈੱਕ ਕਰੋ, ਮਜ਼ਬੂਤੀ ਕਿੱਡੀ ਹੈ। ਮੰਨ ਲਓ ਕਹਿ ਸਕਦੇ ਹਾਂ ਘੋੜਿਆਂ ਜਿੱਡੀ ਘੋੜੀ, 8 ਮਹੀਨਿਆਂ ਦੀ ਗੱਭਣ। ਤੇ ਆਹ ਬਸ਼ੇਰੀ ਦਿਲਬਾਗ ਦੀ ਪੋਤੀ ਆ, ਦਿਲਾਵਰ ਘੋੜੇ ਦੀ ਆ। ਆਹ ਲਿਬੜੀ ਦੇਖੀ ਆ ਜਿੰਨੀ ਵਾਰ ਤੁਸੀਂ ਦੇਖੀ ਆ, ਜਦੋਂ ਦੀ ਲਿਆਂਦੀ ਆਪਣਾ ਹਜੇ ਵੇਚਣ ਦਾ ਇਰਾਦਾ ਨਹੀਂ, ਕਿਉਂ ਲੈਣ ਦੀ ਵਛੇਰੀ ਆ, ਚੰਗੇ ਖਾਨਦਾਨ ਦੀ ਗਾਰੰਟੀ ਨੇ, DNA ਵਾਲੀ ਘੋੜੀ। ਤੇ ਆਹ ਆਪਣੇ ਘੋੜੇ ਤੋਂ ਮੇਟ ਹੋਈ ਹੋਈ ਆ, ਪੌਣੀ ਨੁਕਰੀ ਕਹਿ ਸਕਦੇ ਆ। ਉਹ ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਤੇ ਮੁਕਤਸਰ ਮੇਲੇ ਦੀ ਤਿਆਰੀ ਚੱਲ ਪਈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਲਾ ਸ਼ੁਰੂ ਹੋ ਜਾਣਾ ਤੇ ਜਾਨਵਰ ਨੁਕਰੇ ਨਾਗਰੇ ਤਾਂ ਨਵਾਏ ਬਿਨਾਂ ਸੋਹਣੇ ਨਹੀਂ ਲੱਗੇ। ਐਤਕੀਂ ਪਹਿਲੀ ਵਾਰ ਹੋਇਆ ਵੀ ਮੰਡੀਓਂ ਪਹਿਲਾਂ ਦਿਨ ਸਾਫ਼ ਲੱਗੇ ਆ। ਤੇ ਪਰ ਜਿਵੇਂ ਮੌਸਮ ਦੱਸਦੇ, ਕਹਿੰਦੇ ਕੱਲ੍ਹ ਤੋਂ ਮੌਸਮ ਫੇਰ ਖਰਾਬ ਹੋ ਜਾਣਾ। ਮੈਂ ਸੋਚਿਆ ਨੁਕਰੇ ਨੁਕਰੇ ਤਾਂ ਨਵਾਏ ਜਿੰਨੇ ਨਵਾਏ ਜਾਂਦੇ ਆ, ਕਿਉਂਕਿ ਲਿਬੜੇ ਬਹੁਤ ਪਏ ਸੀ ਜਾਨਵਰ। ਤੇ ਅੱਜ ਦੇ ਬਲੌਗ ਵਿੱਚ ਤੁਹਾਨੂੰ ਆਹ ਜਾਨਵਰ ਦਿਖਾਉਂਦੇ ਆ, ਜਾਨਵਰ ਹੋਰ ਵੀ ਦਿਖਾਵਾਂਗੇ, ਇਹਨਾਂ ਦੀ ਡਿਟੇਲ ਦਿੰਦੇ ਆ, ਕੱਲਾ ਕੱਲਾ ਜਾਨਵਰ ਖੋਲ ਕੇ ਦਿਖਾਉਂਦੇ ਆ ਜੀ ਤੁਹਾਨੂੰ। ਤੇ ਆ ਉਧਰ ਬਾਘਾ ਵੀ ਆਇਆ ਹੋਇਆ। ਬਾਘਾ ਕਿਵੇਂ ਆ? ਹੱਥ ਖੜਾ ਕਰ। ਹਾਂ, ਤੇ ਮਿੱਤਰੋ ਆਹ ਘੋੜੀ ਚੈੱਕ ਕਰੋ, ਲੈਂਥ ਲੂੰਥ ਇਹਦੀ, ਪੇਟਲ ਆਪਣੇ ਜੈਰਾਜ ਤੋਂ ਮੇਟ ਹੋਈ ਹੋਈ ਆ। ਤੇ ਆਹ ਨੁਕਰੀ ਤੇ ਆਹ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਆਪਾਂ ਕਹਿ ਸਕਦੇ ਹਾਂ, ਲੱਖੋਂ ਥੱਲੇ ਬਣ ਜਾਣੀ ਆ। ਗੁਰਦਿੱਤ ਤੋਂ ਮੇਟ ਆ, ਕੋਈ ਪੈਰ ਚਿੱਟਾ ਨਹੀਂ, ਮੱਥੇ ਪਟਾ ਪਟਾ ਪੁਟਾ ਚੈੱਕ ਕਰ ਸਕਦੇ ਆ ਕਿੰਨਾ ਸੋਹਣਾ। ਤੇ ਕੰਨਾਂ ਕੁੰਨ ਵੀ ਪੂਰੇ ਸੋਹਣੇ ਜੋੜਦੀ ਆ। ਮੀਟਿੰਗ ਦੀ ਸਾਰੀ ਫੋਟੋ ਵੀਡੀਓ ਮਿਲ ਜੂ, ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾਇਓ, ਅੰਦਰ ਦੀ ਗਾਰੰਟੀ ਹੋਊ ਦੋਸਤੋ ਆਪਣੀ। ਤੇ 60 ਕੁ ਇੰਚ ਦੇ ਆਸ-ਪਾਸ ਇਹਦੀ ਹਾਈਟ ਆ ਜੀ। ਪ੍ਰੋਪਰ ਤਾਂ ਮਿਣੀ ਨਹੀਂ, ਤੁਸੀਂ ਆ ਕੇ ਫੱਟੀ ਲਾ ਸਕਦੇ, ਸਾਨੂੰ ਕੋਈ ਇਤਰਾਜ਼ ਨਹੀਂ। ਕੰਨ ਕੁੰਨ ਦੇਖ ਸਕਦੇ ਹੋ ਚੰਗਾ, ਤੇ ਬਣਤਰਾਂ ਦੀ ਵੀ ਚੰਗੀ ਆ, ਐ ਨਹੀਂ ਵੀ ਦੇਖੋ ਧੌਣ ਧੁੰਨ ਕਿੰਨੀ ਚੰਗੀ, ਰੰਗ ਰੁੰਗ ਵੀ ਪੂਰਾ ਸੋਹਣਾ। ਤੇ ਬਾਕੀ ਮੇਟ ਹੋਈ ਹੋਈ, ਖਾਲੀ ਰਹਿ ਜੇ ਫ੍ਰੀ ਭਰਾ ਦਾਂ, ਜੈਰਾਜ ਚਾਹੇ ਗੁਰਦਿੱਤ ਜਿਹੜੇ ਤੋਂ ਮਰਜ਼ੀ ਭਰਾ ਲਿਓ। ਪੇਟਲ ਬਹੁਤ ਆ, ਆਪਾਂ ਹਜੇ ਮੰਨੀਏ ਵੀ ਇੱਕ ਹਿਸਾਬ ਦੀ ਖਾਲੀ ਘੋੜੀ ਆ ਤੇ ਐਂ ਲਾਗੇ ਜਿਵੇਂ ਸੂਣ ਵਾਲੀ ਹੁੰਦੀ ਹੈ ਜੀ। ਤੇ ਚਾਰੇ ਪਾਸਿਓਂ ਦਿਖਾਤੀ ਦੋਸਤੋ, ਇਹਨੂੰ ਵੀ ਨਵਾ ਕੇ ਲਿਆਉਂਦੇ ਫੋਟੋ, ਪਰ ਇਹ ਮੰਡੀ ਨਹੀਂ ਜਾਣੀ ਦੋਸਤੋ, ਇਹ ਸੇਲ ਹੋਊ ਘਰੇ ਹੋਊ। ਜੇ ਉਦੋਂ ਪਹਿਲਾਂ ਹੋ ਗਈ ਤਾਂ ਕੀ ਕਹਿਣਾ, ਜੇ ਨਹੀਂ ਤਾਂ ਘਰੇ ਹੀ ਰਹੂ, ਕਿਉਂਕਿ ਚੰਗੇ ਘੋੜੇ ਤੋਂ ਮਿਲੀ ਆ। ਜਿੱਦਣ ਗੱਭਣ ਚੈੱਕ ਹੋ ਗਿਆ ਇਹਦਾ ਰੇਟ ਵੀ ਆਪਾਂ ਵੱਧ ਕਰ ਦੇਣਾ। ਸੋ ਦਿਓ ਮਿੱਤਰੋ ਇਜਾਜ਼ਤ, ਹੋਰ ਜਾਨਵਰ ਡਿਟੇਲ ਦੇ। ਮਿੱਤਰੋ ਆਹ ਗੱਭਣ ਘੋੜੀ ਕਰੋ ਚੈੱਕ, 7 ਮਹੀਨਿਆਂ ਤੋਂ 12 ਤਰੀਕ ਨੂੰ 8 ਦੀ ਹੋ ਜਾਣੀ ਜੀ ਇਹਨੇ। ਸਾਰੀ ਫੋਟੋ ਵੀਡੀਓ ਪਰਚੀ ਤਾਂ ਹੀ ਮਿਲਦੇ। ਗੁਰਦਿੱਤੇ ਦਾ ਪਹਿਲਾ ਰਿਜ਼ਲਟ ਆਇਆ, ਬਬਰੀ ਤੇ ਆਉਣਾ। ਮੱਥੇ ਫੁੱਲ ਦੇ ਪਹਿਲਾਂ ਵੀ ਰਿਜ਼ਲਟ ਜੈਰਾਜ ਤੋਂ ਬਹੁਤ ਚੰਗਾ ਤਾਂ ਨੈਕ ਨੁੱਕ ਦੇਖੋ ਕਿੰਨੀ ਚੰਗੀ ਹੈ, ਮੱਥੇ ਫੁੱਲ ਆ। ਤੇ ਬਾਕੀ ਗੁਰਦਿੱਤ ਤੋਂ ਮੇਟ ਆ। ਵਿਜੇ ਰਾਜ 71 ਇੰਚ ਵਾਲਾ, ਇੰਡੀਆ ਦਾ ਆਪਾਂ ਕਹਿ ਸਕਦੇ ਆ ਟੋਲੈਸਟ ਸਟੇਲੀਅਨ ਆ। ਉਸ ਦਾ ਬੱਚਾ ਹਮਜੇ ਘੋੜੇ ਦਾ 70 ਇੰਚ ਵਾਲੇ ਦਾ ਭਰਾ, ਵਿਜੇ ਰਾਜ ਦਾ ਬੱਚਾ, ਗੁਰਦਿੱਤ ਤੋਂ ਗੱਭਣ ਆ ਜੀ। ਘੋੜੀ ਦੀ ਆਪਦੀ ਹਾਈਟ ਵੀ ਥੋੜੀ ਨਹੀਂ, 61 ਇੰਚ ਆ ਜੀ ਹਾਈਟ ਇਹਦੀ। ਕੱਲਾ ਮੱਥੇ ਫੁੱਲ ਫੁੱਲ ਹੀ ਮਾਰ ਕੇ, ਰੰਗ ਰੁੰਗ ਬਹੁਤ ਕਾਲਾ। ਬਾਕੀ ਮੰਡੀ ਤੇ ਦੇਖ ਲਓ ਜਿਹਨੇ ਮੰਡੀ ਤੇ ਦੇਖਣੀ ਹੋਈ ਜੀ। ਮਿੱਤਰੋ, ਇੱਕ ਆਹ ਚੈੱਕ ਕਰਿਓ, ਨੁਕਰੀ ਘੋੜੀ ਆ 60 ਕੁ ਇੰਚ ਦੀ ਤੇ ਮੌਕੇ ਤੇ ਖਾਲੀ ਆ, 1-2% ਆਪਾਂ ਕਹਿ ਦਈਏ ਸਪੌਟ ਹੋ। ਲੈਂਥ ਲੁੰਥ ਦੀ ਚੰਗੀ ਆ, ਪੈਰਾਂ ਪੂਰਾਂ ਦੀ ਸੋਹਣੀ ਆ। ਬਾਹਰ ਹੀ ਬੰਨ੍ਹ ਦੇ, ਉਹ ਖੂੰਜੇ ਬੰਨ੍ਹ ਦੇ ਤਾਂ। ਦੋਸਤੋ, ਨਵ੍ਹਾਈ ਹੋਈ ਤਾਂ ਦਿਖਾਈਏ ਵੀ ਨਵ੍ਹਾਈ ਹੋਈ ਤਾਂ ਸਪੌਟ ਜੇ ਪਤਾ ਚੱਲ ਜਾਣਾ। ਮੋਟੇ ਮੋਟੇ ਨਵ੍ਹਾਤੇ ਜਾਨਵਰ ਆਪਾਂ। ਕਿਉਂ ਆਏ ਆ ਮੌਸਮ, ਇੱਕ ਤਾਂ ਸ਼ਾਮ ਦਾ ਟਾਈਮ ਹੋ ਚੱਲਿਆ ਜੀ, ਦੂਜਾ ਕੱਲ੍ਹ ਨੂੰ ਮੌਸਮ ਖਰਾਬ ਦੱਸਦੇ ਆ। ਮੈਂ ਕਿਹਾ ਵੀ ਫਿਰ ਕੱਲ੍ਹ ਨੂੰ ਤਾਂ ਨਵ੍ਹਾਏ ਨਹੀਂ ਜਾਣੇ, ਅੱਜ ਜਿੰਨੇ ਵੀ ਨਵ੍ਹਾਏ ਜਾਂਦੇ ਨਵ੍ਹਾ ਦਈਏ, ਹਨਾ। ਸੋ ਦੇਖ ਲਓ ਦੋਸਤੋ।
ਦੇਖੋ ਦੋਸਤੋ, ਨੁਕਰੀ ਘੋੜੀ ਦਾ ਫਰੰਟ, ਖੜਨੇ ਖੁੜਨੇ ਕਿੰਨੇ ਚੰਗੇ, ਕੰਨ ਕੁੰਨ ਦੇਖ ਲਓ, ਨਾਲ ਜੋੜਦੀ ਆ, ਐਨ ਪੂਰੀ ਚੰਗੀ ਘੋੜੀ ਆ। ਤੇ ਬਾਕੀ ਮੰਡੀ ਦਿਖਾਵਾਂ ਤੁਹਾਨੂੰ। ਤੇ ਆਹ ਆ ਗਿਆ ਚੈਂਪੀਅਨ ਬਲੱਡ ਲਾਈਨ ਦਾ ਜਮਾਂ ਹਜ਼ਾਰਾਂ ਦੇ ਮੁੱਲ ਦਾ ਬੱਚਾ। ਇਹ ਤਾਂ ਦੋਸਤੋ ਦਾਦਾ ਵੀ ਚੈਂਪੀਅਨ ਆ, ਪਿਓ ਵੀ ਚੈਂਪੀਅਨ ਆ ਤੇ ਬੱਚਾ ਸਮਝੇ ਤਾਂ ਬੱਚਾ ਵੀ ਚੰਗਾ ਬਣੂ। ਆਲੀਸ਼ਾਨ ਲਾਈਨ ਆ ਜੀ, ਦਿਲਸ਼ਾਨ ਘੋੜੇ ਦਾ ਪੋਤਾ ਤੇ ਚੈਂਪੀਅਨ ਰਾਜਵੰਸ਼ ਦਾ ਬੱਚਾ। ਪ੍ਰਿੰਟ ਪ੍ਰੁੰਟ ਚੰਗਾ, ਹਜ਼ਾਰਾਂ 'ਚ ਮੁੱਲ ਆ ਜਮਾਂ ਥੋੜੇ ਮੁੱਲ ਦਾ। ਤੇ ਉਸ ਤੋਂ ਬਾਅਦ ਆ ਨੁਕਰੀ ਵਛੇਰੀ ਚੈੱਕ ਕਰੋ, ਜਿਹਨੇ ਕੱਦ ਵਾਲੀ ਵਛੇਰੀ ਭਾਲਦਾ, ਮਜ਼ਬੂਤੀ ਵਾਲੀ ਵਛੇਰੀ ਭਾਲਦਾ, ਉਹ ਭਰਾ ਇਹ ਦੇਖ ਲਓ। ਲੱਤ ਦੀ ਨਲੀ ਨੁਲੀ ਆ ਕੇ ਚੈੱਕ ਕਰੋ, ਸਿਰਫ ਕੰਨਾਂ ਦੇ ਵਿਚਾਲੇ ਦੋ ਚਾਰ ਵਾਲ ਹੀ ਕਾਲੇ ਆ, ਪਿੰਡੇ ਤੇ ਹੋਰ ਕੋਈ ਸਪੌਟ ਨਹੀਂ, ਨਾ ਕੰਨਾਂ ਦੇ ਵਿੱਚ ਸਪੌਟ ਆ, ਪੂਰੀ ਸਪੌਟਲੈਸ ਆ। ਗੁਲਾਬੀ ਚਮੜੀ ਦੀ ਬੱਚੀ ਆ, ਕੱਦ ਕਰਨ ਵਾਲੀ ਵਛੇਰੀ ਆ। ਹੱਡ ਪੈਰ ਦੇਖ ਲਓ ਕਿੰਨਾ ਖੁੱਲਾ, ਪੂਰੀ ਮਜ਼ਬੂਤ ਘੋੜੀ ਬਣੂ। ਤੇ ਉਸ ਤੋਂ ਬਾਅਦ ਹੁਣ ਦੋ ਵਛੇਰੀਆਂ ਸੁਲਤਾਨ ਵਾਲੀਆਂ ਚੈੱਕ ਕਰਾਉਂਦੇ ਆ ਤੁਹਾਨੂੰ। ਆਹ ਦੋਨੇ ਵਛੇਰੀਆਂ ਅੱਜ ਤਾਈਂ ਤੁਸੀਂ ਲਿਬੜੀਆਂ ਹੀ ਦੇਖੀਆਂ ਜਦੋਂ ਦੇਖੀਆਂ, ਪਰ ਬੱਚਿਆਂ ਦੀ ਸਫਾਈ ਬਹੁਤ ਆ। ਕੀ ਕਹਿਣਾ, ਕੰਨਾਂ 'ਚ ਇੱਕ ਦੋ ਸਪੌਟ ਹੋਣ, ਪਿੰਡੇ ਤੇ ਦੋਨਾਂ ਬੱਚਿਆਂ ਦੀ ਹੈ ਨਹੀਂ। ਨਵ੍ਹਾਈਆਂ ਹੋਈਆਂ, ਹੁਣ ਤੁਸੀਂ ਦੇਖ ਸਕਦੇ ਆ ਸਫਾਈ ਸਫੂਈ ਕਿੰਨੀ ਆ ਇਹਨਾਂ 'ਚ ਵੀ। ਚਿੱਟੇ ਚਮੜੀ ਦੀਆਂ, ਗੁਲਾਬੀ ਚਮੜੀ ਆ, ਚਿੱਟਾ ਪੂਰਾ ਐਨ ਨਰਮੇ ਦੀ ਫੁੱਟ ਵਰਗਾ ਰੰਗ ਆ। ਆਹ ਜਿਹੜੀ ਪਹਿਲੀ ਬੱਚੀ ਹੈ ਜੀ, ਇਹ ਸੁਲਤਾਨ ਦੀ ਆ, ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਆ, 1 ਸਾਲ ਉਮਰ ਆ। ਤੇ ਆਹ ਵੀ ਬੱਚੀ ਸੁਲਤਾਨ ਦੀ, ਦੋਨੇ ਭੈਣਾਂ ਹੀ ਆ, ਪਿਓ ਦੋਨਾਂ ਦਾ ਸੇਮ ਆ, ਪਰ ਮਾਵਾਂ ਅੱਡ ਅੱਡ ਸੀ। ਇਹ ਬੱਚੀ 2 ਸਾਲ ਦੀ ਜੀ। ਬੱਚੀ ਦੀ ਲੱਤ ਲੁੱਤ ਦੇਖ ਸਕਦੇ ਹੋ ਤੁਸੀਂ, ਚੰਗੀ ਆ ਬੱਚੀ, ਸਫਾਈ ਸਫੂਈ ਬਹੁਤ ਆ, ਸਿਵਕਾ ਸੁੱਕਾ ਇਹਦੇ ਵੀ ਹੈ ਨਹੀਂ ਜੀ। ਤੇ ਇਹ 2 ਸਾਲ ਦੀ, ਮੂਹਰਲੀ ਬੱਚੀ 1 ਸਾਲ ਦੀ ਆ। ਤੇ ਦੋਸਤੋ, ਇਹ ਤਿੰਨੇ ਨੁਕਰੀਆਂ ਵਛੇਰੀਆਂ, ਕੋਈ ਨੁਕਰੀ ਵਛੇਰੀ ਲੈਣ ਦਾ ਚਾਹਵਾਨ ਹੋਵੇ ਭਰਾ ਤਾਂ ਇਹ ਤਿੰਨੇ ਦੇਖ ਸਕਦਾ ਜੀ। ਉਸ ਤੋਂ ਬਾਅਦ ਆ ਘੋੜੀ ਚੈੱਕ ਕਰੋ, ਜਿਹੜੀ ਆਪਾਂ ਵੀਡੀਓ ਦੇ ਫਰੰਟ 'ਚ ਦਿਖਾਈ ਆ ਵੀ ਆਪਣੇ ਗੁਰਦਿੱਤ ਤੋਂ ਗੱਭਣ ਆ, ਤਾਂ ਮਿੱਤਰ ਨੂੰ 12 ਤਰੀਕ ਨੂੰ 8 ਮਹੀਨੇ ਹੋ ਜਾਣੇ ਆ ਗੁਰਦਿੱਤ ਤੋਂ ਗੱਭਣ ਨੂੰ। ਪਹਿਲਾਂ ਇਹਨੇ ਜੈਰਾਜ ਤੋਂ ਬੱਚਾ ਦਿੱਤਾ, ਬੱਚਾ ਬਹੁਤ ਵੱਡਾ ਦਿੱਤਾ ਸੀ ਜੈਰਾਜ ਤੋਂ ਵੀ ਜੀ। ਤੇ ਹੁਣ ਆ ਬੱਚੀ ਦੇ ਘੋੜੀ ਦੇ ਮੱਥੇ ਫੁੱਲ ਆ, ਇਸ ਵਾਰ ਗੁਰਦਿੱਤ ਤੋਂ ਗੱਭਣ ਆ। ਕੱਦ ਕੁੱਦ ਤੁਸੀਂ ਦੇਖ ਸਕਦੇ ਹੋ, ਘੋੜਿਆਂ ਜਿੱਡੀ ਘੋੜੀ ਆ, ਲੈਂਥ ਲੁੰਥ ਕਿੰਨੀ ਆ, ਹਾਈਟ ਵੀ ਸੋਹਣੀ ਆ ਤੇ ਬਾਕੀ ਉੱਪਰੋਂ ਗੱਭਣ ਆ।
ਗੱਬਣ ਚੈੱਕ ਪਾਸ ਆ, ਰੰਗ ਰੁੰਗ ਪੂਰਾ ਪੱਕਾ। ਉਸ ਤੋਂ ਬਾਅਦ ਆ ਬੱਚੀ ਚੈੱਕ ਕਰੋ, ਦਿਲਾਵਰ ਦੀ ਆ, ਦਿਲਬਾਗ ਰਾਣੀ ਦੀ ਪੋਤੀ ਹੈ ਜੀ, ਦਿਲਾਵਰ ਘੋੜੇ ਦੀ ਬੱਚੀ ਆ। 13 ਕੁ ਮਹੀਨੇ ਦੀ ਉਮਰ ਹੋਈ ਹੈ ਬੱਚੀ ਦੀ। ਕੱਦ ਕੁੱਦ ਚੰਗਾ ਕੱਢਿਆ, ਕੰਨ ਕੁੰਨ ਦੇਖੋ ਕਿੰਨੇ ਸੋਹ ਕੁਆਲਿਟੀ ਦਾ। ਇਹਦੀ ਮਾਂ ਵੀ ਮੱਝੂ ਕੇ ਖਾਨਦਾਨ ਚ, 63 ਇੰਚ ਮਾਂ ਦੀ ਹਾਈਟ ਸੀ ਤੇ ਪਿਓ ਦੀ ਹਾਈਟ ਵੀ ਚੰਗੀ ਆ, ਪਰ ਬੱਚੀ ਵੀ ਪੂਰੀ ਬਰੀਕੀ ਬਰੂਕੀ ਪੂਰੀ ਚੰਗੀ ਆ। ਰੰਗ ਰੁੰਗ ਸੋਹਣਾ, ਕੰਨ ਕੰਡੀਸ਼ਨ ਦੀ, ਗਰਦਨ ਦੀ ਪੂਰੀ ਪਰਫੈਕਟ ਆ। ਉਹ ਤੋਂ ਬਾਅਦ ਜਿਹੜੇ ਭਰਾਵਾਂ ਨੇ ਚੰਬੀ ਘੋੜੀ ਲੈਣੀ ਆ, ਚੰਬੀ ਘੋੜੀ ਦੇਖੋ, ਚਾਰੇ ਲੱਤਾਂ ਚਿੱਟੀਆਂ, ਸਾਰਾ ਮੂੰਹ ਚਿੱਟਾ ਤੇ ਢਿੱਡ ਚਿੱਟਾ, ਕੱਦ ਕੁੱਦ ਵੀ 60 ਕੁ ਇੰਚ ਆ, ਲੈਂਥ ਲੁੰਥ ਸੋਹਣੀ ਆ ਤੇ ਆਪਣੇ ਘੋੜੇ ਤੋਂ ਮੇਟ ਹੋਈ ਹੋਈ ਆ। ਫੋਟੋ ਵੀਡੀਓ ਮਿਲ ਜੂ। ਸੋ ਜਾਨਵਰ ਦੋਸਤੋ ਆ ਦਿਖਾਤੇ ਤੁਹਾਨੂੰ ਪੰਜ ਸੱਤ ਨੁਕਰੇ, ਅਵਲਖ ਬਸ਼ੀਰਾ, ਚੰਬੀ ਘੋੜੀ। ਤੇ ਨੰਬਰ ਕਰ ਲਿਓ ਨੋਟ ਦੋਸਤੋ, 62391 54544, 98555 99017। ਜਿਹੜਾ ਵੀ ਜਾਨਵਰ ਪਸੰਦ ਹੋਵੇ ਸਕਰੀਨ।